ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵੈੜਾਂ ਆ ਗਈਆਂ ਵੀਰੇ ਕੋਲੇ, ਦੋ ਤਾਜ਼ੀਆਂ ਸੂਈਆਂ ਨੇ, ਇੱਕ ਗੱਬਣਾ ਵੀਰਿਓ, ਦੋ ਦੰਦ ਆ, ਚੰਗੇ ਰਿਕਾਰਡ ਵਾਲੀ ਆ।
ਦੋ ਦੰਦ ਵੱਛੀ।
ਤਾਂ ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬਾਈ। ਤਾਂ ਵੀਰ ਜੀ ਆਪਣਾ ਨਾਮ ਦੱਸੀਏ।
ਨਾਂ ਵੀਰ ਜੀ ਸ਼ਿਵਦਿਆਲ ਸਿੰਘ, ਪਿੰਡ ਤਿਗਾਵਾਂ ਰੂਪੂ ਵਾਲੀ, ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕਥਨੰਗਲ ਬਟਾਲਾ ਰੋਡ, ਪਠਾਨਕੋਟ ਹਾਈਵੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਵੀਰ ਜੀ ਬਾਹਠ ਅੱਸੀ ਚੌਂਹਠ ਛੱਤੀ ਸੱਤਰ।
ਫੋਨ ਨੰਬਰ ਵੀਰੇ ਬੋਲੀ। ਠੀਕ ਹੈ ਜੀ।
ਹਾਂਜੀ,
ਤਾਂ ਵੀਰੇ ਅੱਜ ਵੀ ਹੈਗੀਆਂ ਆਪਣੇ ਕੋਲੇ ਤਿੰਨ ਵੈੜਾਂ ਹਨਾ ਵੱਡੀਆਂ?
ਅੱਜ ਵੀਰ ਜੀ ਹਾਂਜੀ ਛੇ ਹੀ ਵੀਰ ਜੀ ਤੇ ਤਿੰਨ ਰਾਤੀ ਫਿਰ ਕਿਸੇ ਗੱਡੀ ਵਾਲੇ ਗਾਹਕ ਨੇ ਲੈ ਲਈਆਂ, ਗੱਭਣਾਂ ਵੱਛੀਆਂ ਸੋਹਣੀਆਂ ਸੀ ਉਹ ਵੀ।
ਹਾਂਜੀ। ਆ ਗੱਬਣਾ, ਠੀਕ ਹੈ।
ਤੇ ਕੱਲ ਫਿਰ ਤੁਹਾਡਾ ਟਾਈਮ ਨਹੀਂ ਲੱਗਾ, ਤੁਸੀਂ ਪਤੰਗ ਪਤੰਗ ਉਡਾਉਂਦੇ ਰਹੇ ਕੱਲ।
ਹਾਂਜੀ।
ਹਾਂਜੀ, ਚਲੋ ਕੋਈ ਨਹੀਂ, ਤੁਸੀਂ ਧੰਨਵਾਦ ਤੁਹਾਡਾ, ਤੁਸੀਂ ਜਦੋਂ ਕਹਿਣ ਤੇ ਆਉਂਦੇ ਜੇ।
ਤਾਂ ਹਾਂਜੀ ਤੇ ਨਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰਾਂ ਦਾ ਜੀ, ਜਿਨ੍ਹਾਂ ਦੇ ਹਨਾ ਤੁਸੀਂ ਬੁਲਾਉਂਦੇ ਹੋ ਵੀਰੇ ਹਨਾ, ਤਾਂ ਤੁਹਾਡੇ ਨਾਲ ਹੀ ਮੇਰਾ ਕੰਮ ਚੱਲਦਾ।
ਨਹੀਂ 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 ਕੋਈ ਗੱਲ ਨਹੀਂ ਵੀਰ ਜੀ, ਚਲੋ। ਹਾਂਜੀ ਹਾਂਜੀ, ਇੱਕ ਤਾਂ ਕਿਸੇ ਵੇਲੇ ਦਿਨ ਛੋਟੇ ਲੇਟ ਸੇਟ ਹੋ ਜਾਂਦਾ ਵਾ ਇੱਕ ਵੇਲੇ, ਬਾਕੀ ਚਲੋ ਕੋਈ ਗੱਲ ਨਹੀਂ।
ਦਿਨ ਛੋਟੇ ਆ, ਬਿਲਕੁਲ ਬਿਲਕੁਲ। ਹਾਂ, ਥੋੜ੍ਹੇ ਕੰਮ ਕੁਮ ਵੀਰੇ ਪੈ ਜਾਂਦੇ ਨਾ, ਫਿਰ ਦਿਨ ਨਿੱਕੇ ਨਿੱਕੇ ਆ, ਤਾਂ ਟਾਈਮ ਲੱਗ ਜਾਂਦਾ।
ਹਾਂਜੀ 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 ਵੀਰ ਜੀ, ਹਾਂਜੀ ਹਾਂਜੀ ਹਾਂਜੀ, ਇੱਕ ਦੋ ਘੰਟਾ ਰਹਿਣੇ ਲੰਘ ਜਾਂਦਾ, ਸਵੇਰੇ ਘਰੇ ਰੋਡ ਤੇ ਬਹਿੰਦੇ ਸੀ।
ਤਾਂ ਅੱਜ ਤਿੰਨ ਵੈੜਾਂ ਤੇ ਆਹ ਦੋ ਘੰਟੇ ਤਾਂ ਐਵੇਂ ਹੀ ਜਾਂਦੇ ਹਨਾ ਵੀਰੇ, ਦਿਨ ਛੋਟੇ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਚਲੋ ਇਹ ਬਾਕੀ ਅੱਜ ਵੀ ਵੈੜਾਂ ਵੀਰੇ ਆਪਣੇ ਕੋਲ ਟੋਪ ਕਲਾਸ ਆ ਗਈਆਂ।
ਹਾਂਜੀ, ਤਿੰਨ ਹੈ ਵੀਰ ਜੀ। ਹਾਂਜੀ, ਉਹ ਦੋਂਦੀ ਅੱਛੀ ਹੈ ਵੀਰ ਜੀ, ਪੰਜੀ ਚੌਵੀ ਕਿਲੋ ਦੇ ਦੂਗੀ, ਉਹਦੇ ਤੇ ਪੰਦਰਾਂ ਦਿਨ ਬਾਕੀ, ਆਪਾਂ ਦਸ ਦਿਨ ਨਹੀਂ ਕਹਿੰਦੇ, ਅੱਠ ਦਿਨ ਨਹੀਂ ਕਹਿੰਦੇ, ਵੱਛੀ ਬਣ ਬਣ ਕੰਲੀ ਹੋਊਗੀ।
ਅੱਛਾ ਜੀ, ਵੱਡੀ ਵੈੜ ਆ, ਦੋ ਦੰਦ ਆ।
ਹਾਂਜੀ, ਦੋ ਦੰਦ ਆ, ਕੱਦ ਕਾਠ ਪਲੀ ਜਿਹੜੀ ਬਹੁਤ ਸੋਹਣੀ।
ਬਿਲਕੁਲ।
ਹਾਂਜੀ, ਬਾਕੀ ਆ ਦੋ ਸੂਈਆਂ ਵਾ, ਕੰਮ ਨਹੀਂ ਸਾਰੀ ਸੂਈ ਵੱਛੀ ਮਗਰ ਆ।
ਹਾਂਜੀ।
ਹਾਂਜੀ ਹਾਂਜੀ, ਕਰ ਲਓ ਵੀਰ ਜੀ।
ਤਾਂ ਵੀਰੇ ਕਰੀਏ ਇਹਦੇ ਤੋਂ ਸ਼ੁਰੂ ਹਨਾ, ਪਹਿਲੇ ਨੰਬਰ ਵਾਲੀ ਤੋਂ ਹੀ।
ਹਾਂਜੀ, ਇੱਥੇ ਕਰੋ। ਹਾਂਜੀ,
ਹਾਂ ਵੀਰੇ ਇਹਦੇ ਬਾਰੇ ਦੱਸ ਦੀ, ਮਨੇਰ ਦੀ ਸੂਈ ਆ?
ਇਹ ਹਾਂਜੀ ਵੀਰ ਜੀ, ਮਨੇਰ ਦੀ ਸੂਈ ਆ, ਭਾਵੇਂ ਇਹ ਨਹੀਂ ਕਹਿਣਾ ਕਿ ਅੱਠ ਕਿਲੋ ਚੋਤੀ, ਸੱਤ ਕਿਲੋ ਚੋਤੀ, ਪੰਜ ਕਿਲੋ ਵੈੜ ਕੱਢੀ ਸਵੇਰੇ।
ਠੀਕ ਹੈ ਜੀ।
ਹਾਂਜੀ, ਤੇ ਵੱਛੀ ਬਹੁਤ ਸੋਹਣੀ ਪਾਈ ਇਹਨੇ ਮਗਰ, ਸੀਲ ਠੰਡੀ ਬੜੀ ਮਾੜੀ ਮਾੜੀ ਭਲ ਲੱਗੀ ਇਹਦੇ ਤੇ ਥਾਂ ਥੋੜੀ ਸੋਹਣਾ, ਥੋੜੀ ਥੋੜੀ ਭਲ ਆ।
ਵੈੜ ਵੀ ਬਹੁਤ ਆ ਬਰੀਡ ਆ ਹਨਾ। ਠੀਕ ਹੈ ਜੀ।
ਹਾਂਜੀ, ਤੇ ਬਹੁਤ ਜ਼ਿਆਦੀ ਲੇਵੇ ਵਾਲੀ ਆ, ਦੁੱਧ ਚੌਵੀ ਪੰਜੀ ਲੀਟਰ ਮਾਨ ਹੋਏ ਦੂਗੀ, ਵੱਡੀ ਫੁੱਲ ਵੀਰ ਜੀ।
ਵੱਡੀ ਵੈੜ ਆ ਹਨਾ ਵੀਰੇ,
ਹਾਂਜੀ, ਕੱਟ ਵਾਲਾ ਲੇਵਾ ਐ ਵਧੀਆ ਕੰਪੈਕਟ ਚੱਡੇ ਦੀ ਆ, ਤੇ ਵੱਛੀ ਬਹੁਤ ਸੋਹਣੀ ਪਾਤੀ ਵੀਰ ਜੀ।
ਕਿਆ ਬਾਤ ਹੈ ਜੀ।
ਇਹਦੇ ਸਵੇਰ ਦੀ ਆ ਮਨੇਰ ਦੀ ਵੀਰ ਜੀ, ਤੇ ਉਹਦੇ ਕਰਕੇ ਥੋੜੀ ਖੜੀ ਨਹੀਂ ਹੁੰਦੀ, ਬਾਕੀ ਵੱਛੀ ਬਹੁਤ ਜ਼ਿਆਦਾ ਸੋਹਣੀ ਹੈ।
ਵੱਛੀ ਬਹੁਤ ਚੰਗੇ ਸੀਮਨ ਦੀ ਪਾਈ ਨੇ। ਹਾਂ, ਕਿਆ ਬਾਤ ਹੈ ਜੀ। ਵੇਖੋ ਵੀਰੇ ਬੱਚਾ ਬਹੁਤ ਚੰਗੇ ਸੀਮਨ ਦਾ ਪਾਇਆ।
ਹਾਂਜੀ, ਬਹੁਤ ਜ਼ਿਆਦਾ ਸੋਹਣੀ ਹੈ। ਇਹਦੇ ਤਾਂ ਬਰੇ ਮੈਂ ਨਿੱਘੀ ਰਹੂਗੀ ਤੂੜੀ ਤਾੜੀ 'ਚ।
ਨਹੀਂ ਬਿਲਕੁਲ ਬਿਲਕੁਲ, ਹਾਂ ਪਸ਼ੂ ਠੰਡ ਆ ਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਹੈ ਵੀਰ ਜੀ, ਖੁੱਲੇ ਲੇਵੇ ਵਾਲੀ।
ਤਾਂ ਵੇਖੋ ਵੀਰੇ ਬਰੀਡ ਬਹੁਤ ਆ, ਵੱਡੇ ਲੇਵੇ ਵਾਲੀ ਵੈੜ ਆ, ਵੱਛੀ ਮਗਰ ਆ।
ਹਾਂਜੀ, ਆਪ ਵੀ ਫੇਸ ਕੁਆਲਿਟੀ ਬਹੁਤ ਸੋਹਣੀ ਹੈ।
ਖੋਲ ਵੀਰੇ ਇਹਦਾ ਤੋਰਾ, ਬਹੁਤ ਸੋਹਣੀ ਫੇਸ।
ਤੇ ਵੀਰ ਜੀ ਲਾ ਕੇ ਉੱਤੋਂ ਰਹਿਣ ਦੇ ਆ ਲਾ ਕੇ ਫਿਰ ਕਈ ਨੇ ਵੀ ਕਿਸੇ ਨੂੰ ਲੱਗਦਾ ਕਿ ਨਾ ਪਿੰਡੋਂ ਲਿੱਸੀ ਨਾ ਹੋਵੇ, ਚਲੋ ਵਿਖਾ ਦਿੰਦੇ।
ਇਹ ਲਾ ਲੈ ਚੁਣ ਲਾ ਹਾਂ ਫੇਰ ਪਾ ਦਿਓ। ਹਾਂ ਹਾਂ, ਬਾਕੀ ਚਲੋ ਪਸ਼ੂ ਤਾਂ ਤਾਜੀ ਸੂਈ ਨਹੀਂ, ਠੰਡ ਆ, ਕੋਈ ਨਾ ਫੇਰ ਪਾ ਦਿਓ ਹਨਾ।
ਇਹ ਤਾਂ ਮੈਂ ਮੈਂ ਤਾਂ ਤਾਜੀ ਸੂਈ ਜੇ। ਹਾਂਜੀ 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 ਹਾਂਜੀ,
ਤਾਂ ਵੇਖੋ ਵੀਰਿਓ ਬਰੀਡ ਫੁੱਲ ਆ, ਵੱਡੀ ਵੈੜ ਆ। ਥਣ ਦੀ ਕੁਆਲਿਟੀ ਲਾਗੇ ਤੋਂ ਚੈੱਕ ਕਰ ਲਿਓ, ਬਹੁਤ ਸੋਹਣਾ ਥਣ, ਐ ਚਵਾਈ ਵਾਲਾ ਥਣ ਲੱਗਿਆ ਵੀਰੇ, ਬਹੁਤ ਵਧੀਆ
ਬਹੁਤ ਸੀਲ ਠੰਡੀ ਹੈ, ਦੋਵੇਂ ਬੰਨੇ ਬਹਿ ਕੇ ਚੋਣ ਵਾਲੀ ਵੀਰ ਜੀ। ਬਾਕੀ ਆ ਵੇਖੋ ਐ ਪੂਰੀ ਰਾਜੀ ਰੂਜੀ ਫੁੱਲ ਆ।
ਰਾਜੀ ਫੁੱਲ ਆ।
ਹਾਂਜੀ ਹਾਂਜੀ,
ਬੱਚਾ ਵੀ ਚੰਗੇ ਸੀਮਨ ਦਾ ਆ ਗਿਆ, ਕਿਆ ਬਾਤ ਹੈ ਜੀ।
ਵੱਛੀ ਮਗਰ ਬਹੁਤ ਟੌਪ ਦੀ ਵੀਰ ਜੀ।
ਵੱਛੀ ਆ ਗਈ ਮਗਰ। ਠੀਕ ਹੈ ਜੀ, ਖੋਲੋ ਵੀਰੇ ਤੋਰਾ ਵਿਖਾਈਏ।
ਲਓ ਸਾਹਿਬ, ਬਾਕੀ ਦੁੱਧ ਚੌਵੀ ਪੰਜੀ ਕਿਲੋ ਦੇਈ ਜਾਊਗੀ, ਬੰਦੇ ਕਹਿੰਦੇ ਬਾਈ ਤੇਈ ਕਿਲੋ ਤੇ ਗਰਮੀ ਸੂਬੇ ਚ ਹੋਇਆ ਵਾ, ਤੇ ਦੂਜਾ ਸੂਆ ਸਿਆਲ ਸੂਬੇ ਚ ਆ।
ਆ ਠੀਕ ਹੈ ਜੀ, ਠੀਕ ਹੈ ਜੀ। ਆ ਚੌਵੀ ਪੱਚੀ ਲੀਟਰ ਭਰ ਜੂ ਹਨਾ।
ਮਾਂ ਦਾ ਵੀਰ ਜੀ ਬੜਾ ਕੁਆਲਿਟੀ
ਹਾਂ, ਬਰੀਡ ਆ ਨਾ, ਵੱਡੀ ਵੈੜ ਆ ਵੀਰੋ, ਚੈੱਕ ਕਰ ਲਓ।
ਬਰੀਡ ਤੇ ਦੁੱਧ ਨਿਕਲਣਾ ਵਾ। ਬਾਕੀ ਸੋਹਣੀ ਸਾਣੀ ਬੜੀ ਆ, ਥੋੜਾ ਧੁੱਪ ਚੱਕ ਰਿਹਾ ਬੱਚਾ ਮੂੰਹ ਤੇ,
ਹਾਂ, ਵੇਖੋ ਵੀਰੋ ਫੇਸ ਕੁਆਲਿਟੀ।
ਬਹੁਤ ਸੋਹਣੀ ਹੈ। ਬਾਕੀ ਰੋਮਾ ਬਹੁਤ ਸੋਹਣਾ ਦੁੱਧ ਵਾਲਾ, ਚਮਕ ਦਮਕ ਵਾਲੀ ਵੱਛੀ, ਜੁਰਤ ਵਾਲੀ।
ਬਿਲਕੁਲ
ਇਹਦਾ ਕਿ ਮੇਰਾ ਜਿੱਦਾਂ ਦੇ ਆਪ ਉਦਾਂ ਦੀ ਵੱਛੀ ਪਾਈ ਗਲੀ ਚੰਗੀ ਵਧੀਆ ਨਹੀਂ ਕਈ ਦੀ ਮਿਕਸ ਮੁਕਸ ਬਰੀਡ ਦੇ ਲੱਗੇ ਨਸੀਬ ਬੰਦੇ ਤਾਂ ਤੇ ਮਿਕਸ ਮੁਕਸ ਆ ਜਾਂਦਾ ਬੱਚਾ, ਪਰ ਐ ਪੂਰੀ ਕੁਆਲਿਟੀ ਦਾ ਬੱਚਾ ਦਿੱਤਾ।
ਬਿਲਕੁਲ ਬਿਲਕੁਲ। ਨਹੀਂ, ਬੱਚਾ ਬਹੁਤ ਚੰਗਾ ਪਾਇਆ ਨੇ, ਬਰੀਡ ਆ।
ਉਹ ਚੰਗੀਆਂ ਵੱਛੀਆਂ ਮੈਂ ਚੰਗੀਆਂ ਰੱਖੀਆਂ, ਨੌ ਦਸ ਰੱਖੀਆਂ ਉਹਨਾਂ ਨੇ, ਤੇ ਪਰ ਇਹ ਵੀ ਰੱਖੇ ਚੰਗੇ ਪਸ਼ੂ ਸਾਰੇ।
ਠੀਕ ਹੈ ਜੀ, ਠੀਕ ਹੈ ਜੀ।
ਆਂਦੇ ਵੀਹ ਤੋਂ ਪਲੱਸ ਘੱਟ ਵਾਰਾ ਨਹੀਂ ਖਾਂਦਾ, ਤੇ ਗੱਲ ਵੀ ਸਹੀ ਜਿਹਨੇ ਮਹਿੰਗਾਈ 'ਚ ਬੰਦਾ ਵਿਹਲਾ ਪੱਠਿਆਂ ਤੇ ਵਾਰਾ ਨਹੀਂ ਖਾਂਦਾ ਘੱਟ ਵਾਲਾ ਉਹ ਹੀ ਨਾ।
ਹਾਂ ਵੀਰੇ, ਵੰਡਾ ਮੁੰਡ ਫਿਰ ਪਾ ਕੇ ਤਾਂ ਵੀਹ ਲੀਟਰ ਤਾਂ ਦੁੱਧ ਹਨਾ, ਫੇਰ ਹੀ ਵਾਰਾ ਖਾਂਦਾ।
ਹਾਂਜੀ ਹਾਂਜੀ। ਬਾਕੀ ਅੱਜ ਹੀ ਸੂਈ ਆ ਮਨੇਰ ਦੀ, ਤੇ ਵੈਸੇ ਕੱਲ ਤੱਕ ਤੇ ਐ ਪੂਰਾ ਲੱਪ ਲੱਪ ਚੱਕਾ ਗਿੱਲੇ ਹੀ ਹੈ ਬਿਲਕੁਲ ਪੂਰੇ ਉਦਾਂ ਹੀ।
ਹਾਂਜੀ, ਹਾਂ, ਹਜੇ ਸੂਹ ਚ ਆਈ ਹੈ ਨਾ ਫਿਰ ਤਾਂ।
ਹਾਂਜੀ ਹਾਂਜੀ ਹਾਂਜੀ। ਬਾਕੀ ਫਿਰ ਵੀ ਪੱਠਾ ਪੁੱਠਾ ਚੁੱਕਣ ਦੀ ਵਧੀਆ।
ਵੇਖੋ ਵੀਰੇ, ਹਾਂ, ਗਿੱਲਾ ਨਾੜੂ ਆ, ਬਿਲਕੁਲ ਹੀ ਤਾਜੀ ਸੂਈ ਹੈ।
ਹਾਂਜੀ ਬਿਲਕੁਲ ਹੀ ਵੀਰ ਜੀ, ਕੋਈ ਗੱਲ ਹੀ ਨਹੀਂ ਇਹਦੇ ਇਹ ਤੇ ਹੁਣੇ ਕੋਈ ਚੋਲੇ ਭਾਵੇਂ ਤੇ।
ਠੀਕ ਹੈ ਜੀ, ਤਾਂ ਪਾ ਦਿਓ ਇਹਨੂੰ, ਝੋਲ ਪਾ ਦਿਓ, ਪਾ ਦਿਓ ਪਾ ਦਿਓ, ਝੋਲ ਪਾ ਦਿਓ।
ਹਾਂਜੀ ਪਾ ਦਈਏ ਵੀਰ ਜੀ।
ਤਾਂ ਵੇਖੋ ਵੀਰੇ, ਬਰੀਡ ਬਹੁਤ ਆ ਵੈੜ। ਬਾਕੀ ਜੇ ਤੇ ਗੱਲ ਕਰੀਏ ਫੇਸ ਕੁਆਲਿਟੀ ਦੀ ਤਾਂ ਜਾਂ ਕੱਦ ਕਾਠ ਦੀ ਗੱਲ ਕਰੀਏ, ਲੇਵੇ ਦੀ, ਬਹੁਤ ਜ਼ਿਆਦਾ ਚੰਗੀ।
ਬਿਊਟੀ ਬਹੁਤ ਹੈ ਬੱਚੀ ਦੀ,
ਥਣ ਤੋਂ ਲੈ ਕੇ ਵੀਰੇ ਐ ਫੇਸ ਤੱਕ ਬਹੁਤ ਜ਼ਿਆਦਾ ਚੰਗੀ ਹੈ। ਥਣ ਵੀ ਚਵਾਈ ਵਾਲਾ ਲੱਗਿਆ।
ਸਾਰੀ ਚੰਗੀ ਚਵਾਈ ਵੀਰ ਜੀ ਇਦਾਂ ਦੀ ਹੈ ਕਿ ਕਿਤੇ ਰੂੰ ਵਰਗੀ ਧਾਰ ਪੋਲੀ, ਜਿਹੜੇ ਬੰਦੇ ਨੇ ਨਵੀਂ ਜਾਚ ਸਿੱਖਣੀ ਭਾਵੇਂ ਹੱਥ ਨਾਲ ਲੈ ਜਾ ਉਹੀ ਚੋਲੂਗਾ, ਇੰਨੀ ਚੰਗੀ ਧਾਰ ਧੂਰ ਚੋਣ ਚਾਣ ਦੀ ਪੋਲੀ ਆ।
ਬਿਲਕੁਲ ਬਿਲਕੁਲ, ਸੋਹਣੀ ਸੋਹਣੀ ਵੈੜ, ਬਿਲਕੁਲ।
ਤੇ ਮੈਂ ਚਲੋ ਥੋੜੀ ਇਦਾਂ ਵੀ ਤੇ ਕਹਿ ਰਹੇ ਚਲੋ ਕਿਸੇ ਲੇਕਿਨ ਆਪਣਾ ਸੌਦਾ ਬਹਿ ਜੇ ਫਿੱਟ ਤੇ ਦੂਰ ਨੇੜੇ ਡੰਗਰ ਜਾਣਾ, ਨਿੱਘਾ ਨੁੱਘਾ ਹੋਵੇ ਡੰਗਰ ਤੇ ਸੂਤਰ ਰਹਿੰਦਾ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰੇ,
ਕਈਆਂ ਨੂੰ ਆਪਾਂ ਨਾਲ ਹੀ ਭੇਜ ਦਿੰਦੇ ਉੱਧਰ ਵਾਪਸ ਦੇ ਦੇ ਲਾ ਕੇ।
ਬਿਲਕੁਲ। ਆ ਨਹੀਂ, ਜ਼ਰੂਰੀ ਆ ਹਨਾ, ਮੌਸਮ ਠੰਡਾ।
ਚਲੋ ਇਹ ਇਹ ਕਿੱਡੀ ਕੁ ਗੱਲ ਆ, ਅਗਲੇ ਨੇ ਪੈਸੇ ਲਾ ਜਾਂਦੇ ਹਰ ਇੱਕ ਨੇ।
ਹਾਂ ਹਾਂ, ਰਕਮ ਖਰਚੀ ਹੁੰਦੀ ਹੈ ਵੀਰੇ, ਇਹ ਜ਼ਰੂਰੀ ਚੀਜ਼ਾਂ।
ਹਾਂਜੀ ਹਾਂਜੀ।
ਤਾਂ ਕਿੰਨੇ ਦੀ ਵੀਰੇ ਵੈੜ ਦੇਣੀ ਆ ਹੁਣ?
ਇਹ ਤੇ ਹਲੇ ਵਿੱਚ ਜਿੰਨੇ ਦੀ ਹੈਗੀ ਲੈ ਜਾਓ, ਸੰਕਰਾਂਤ ਦਾ ਦਿਨ ਆ ਤੇ ਆਪਣੀ ਬੋਣੀ ਅਜੇ ਤੇ ਕਿਸੇ ਦੀ ਵੀ ਹੋ ਜੇ, ਚਲੋ ਜਿੱਦਾਂ ਵੀ ਆ।
ਹਾਂਜੀ, ਜਾਣਦੇ ਹੋ ਜੈ ਜੀ ਵੀਰੇ ਹਨਾ। ਬਿਲਕੁਲ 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 ਬਿਲਕੁਲ।
ਇਹਦਾ ਵੀ ਜਿਹੜਾ ਮੁੱਲ ਭਾਵੇਂ ਨੱਬੇ ਕਰ ਲਈਏ, ਕਹਿੰਦੀ ਕਰ ਲਓ, ਪਚਾਸੀ ਦੀ ਵੀ ਕਹੀਏ ਹਾਂ ਨਾ ਤਾਂ ਵੀ ਚੱਲਦੀ।
ਹਾਂਜੀ,
ਇਹਦਾ ਮੁੱਲ ਪਚਾਸੀ ਅੱਸੀ ਹਜ਼ਾਰ ਦੀ ਹਾਂ ਨਾ ਦੇ ਦਈਏ।
ਬਿਲਕੁਲ। ਅੱਸੀ ਦੀ, ਠੀਕ ਆ।
ਹਾਂਜੀ ਜੇ ਜਿੰਨਾ ਤੁਹਾਡਾ ਮਨ ਕਰਦਾ ਕੁਲਜਿੰਦਰ ਵੀਰ ਜੀ, ਮੋੜਨਾ ਨਹੀਂ ਤੁਹਾਨੂੰ।
ਦੋ ਹਜ਼ਾਰ ਛੱਡ ਦਈਏ ਵੀਰੇ, ਇੱਕ ਹੀ ਗੱਲ, ਪੂਰੇ ਪਝੱਤਰ ਦੀ ਜਾਂਦੀ ਹੈ ਵੀਰੇ ਹਨਾ।
ਹਾਂਜੀ ਠੀਕ ਹੈ ਵੀਰ ਜੀ, ਤੁਸੀਂ ਕਹਿਤਾ ਤੇ ਕੋਈ ਗੱਲ ਹੀ ਨਹੀਂ ਹੈ ਤੁਹਾਡੀ।
ਹਾਂ, ਤਾਂ ਵੈੜ ਵੀ ਕਿਸੇ ਦੇ ਵੀਰੇ ਦੇ ਘਰੇ ਗਈ ਵੀ।
ਮੰਨ ਲਓ ਕਿ ਕਈ ਲੋਕ ਸੋਚਦੇ ਹੋਣਗੇ ਕਿ ਘਰੇ ਹਰ ਇੱਕ ਵੀਰ ਜੀ ਇਹ ਗੱਲ ਕਹਿ ਦਿੰਦਾ ਵਾ, ਨਹੀਂ ਪਤਾ ਕਿ ਮਾਣ ਕਰਨਾ ਪੈਂਦਾ ਵਾ ਆਪਣੇ ਹਰ ਇੱਕ ਭੈਣ ਭਰਾ ਦਾ।
ਬਿਲਕੁਲ, ਕਰਨਾ ਪੈਂਦਾ ਵੀਰੇ, ਬਿਲਕੁਲ।
ਜਿੱਥੇ ਕਿ ਆਇਆ ਹੋਵੇ ਬੰਦਾ ਮੈਨੂੰ ਪੂਰੇ ਮੈਂ ਤਾਂ ਵੀ ਡੰਗਰ ਦੇ ਦੇਣਾ ਵਾ ਵੀ ਚੱਲ ਕੋਈ ਨਹੀਂ, ਕੋਈ ਚੱਲ ਗਿਆ ਵਾ, ਕਿਹੜੀ ਗੱਲ ਹੈ ਐਡੀ।
ਨਹੀਂ, ਬਿਲਕੁਲ ਬਿਲਕੁਲ।
ਹਾਂਜੀ ਪੂਰੇ ਪਝੱਤਰ ਦੀ ਜੈਸ ਨੂੰ ਵੀਰ ਜੀ ਦੇ ਦਾਂਗੇ ਹੁਣ, ਮੇਰਾ ਵੀਰ ਹੁਣ ਨਾ ਕੋਈ ਤੋੜ ਮਰੋੜ ਕੱਢੇ।
ਤਾਂ ਵੇਖੋ ਵੀਰੇ, ਫੇਸ ਕੁਆਲਿਟੀ ਪਝੱਤਰ ਦੀ। ਹਾਂ, ਨਹੀਂ ਠੀਕ,
ਮੁੱਲ ਕਹਿੰਦਾ ਭਾਵੇਂ ਨੱਬੇ ਕਾ ਪਚਾਸੀ ਦੀ ਕਹੀ ਆਂਦੀ ਵੀ ਚੁੱਕਦੀ ਦਰ ਜਿੱਡੀ ਵੱਛੀ ਆ, ਪਰ ਚਲੋ ਨਹੀਂ ਕੋਈ ਗੱਲ ਨਹੀਂ, ਦੂਰ ਨੇੜੇ ਕਿਸੇ ਨੇ ਖਾਣ ਕਿਸੇ ਨੂੰ ਕਰਿਆ ਦੋ ਹਜ਼ਾਰ ਵੀ ਪੈਂਦਾ, ਕਿਸੇ ਨੂੰ ਤਿੰਨ ਪੈਂਦਾ, ਕਿਸੇ ਨੂੰ ਹਜ਼ਾਰ ਵੀ ਪੈਂਦਾ, ਕਿਸੇ ਨੂੰ ਚਾਰ ਵੀ ਪੈਂਦਾ।
ਬਿਲਕੁਲ। ਚੁੱਕਦੀ ਨਹੀਂ, ਵੱਡੀ ਆ ਵੈੜ, ਕੋਈ ਸ਼ੱਕ ਨਹੀਂ। ਹਾਂ, ਪੈਂਦਾ। ਬਿਲਕੁਲ ਵੀਰੇ, ਬਿਲਕੁਲ।
ਉਹ ਸਾਡਾ ਸਾਰਾ ਥੋੜਾ ਰਹਿਤ ਵੀ ਹੋਵੇ ਪਹਿਲਾਂ ਤੇ ਫਿਰ ਅਗਲੇ ਨੂੰ ਦੁਖਦਾ ਨਹੀਂ। ਜੇ ਪਹਿਲਾਂ ਉੱਥੋਂ ਕੋਈ ਪਚਾਸੀ ਲੈ ਲੂਗਾ ਤੇ ਫਿਰ ਉਹਨੇ ਆਖਣਾ ਮੈਨੂੰ ਨੱਬੇ ਤੇ ਪੈਣੀ।
ਦੁਖਦਾ ਨਹੀਂ। ਨਹੀਂ ਨਹੀਂ, ਉਹ ਤਾਂ ਗੱਲ ਹੈ ਵੀਰੇ।
ਤੇ ਬਾਕੀ ਇਹ ਵੀ ਵੱਛੀ ਦੁੱਧ ਵਾਲੀ।
ਹੁਣ ਪਝੱਤਰ ਦੀ, ਪਝੱਤਰ ਦੀ ਹੋ ਗਈ ਹਨਾ, ਪਝੱਤਰ ਦੀ।
ਹਾਂ ਪਝੱਤਰ ਦੀ ਜੈਸ ਹੋ ਗਈ ਵੀਰ ਜੀ।
ਤਾਂ ਵੇਖੋ ਵੀਰੇ, ਫੋਨ ਲਾ ਲਿਓ, ਐ ਸੋਹਣਾ ਥਣ ਚਵਾਈ ਵਾਲਾ, ਵੱਡੇ ਲੇਵੇ ਵਾਲੀ ਆ।
ਬਹੁਤ ਜ਼ਿਆਦਾ ਠੰਡੀ ਆ, ਸੀਲ ਐ ਦੋਵੇਂ ਬੰਨੇ ਬਹਿ ਕੇ ਚੋਣ ਵਾਲੀ ਆ, ਸਿਰਫ ਇਹ ਆ ਕਿ ਮਾੜੀ ਮਾੜੀ ਭੱਲ ਲੱਗੀ ਉਹਦੇ ਕਰਕੇ ਥੋੜੀ ਬਹੁਤੀ ਕਰਦੀ ਆ। ਸੀਲ ਦੀ ਫੁੱਲ ਗਰੰਟੀ ਹੈ।
ਹਾਂ ਬਿਲਕੁਲ। ਤਾਂ ਵੇਖੋ ਵੀਰੇ, ਬਹੁਤ ਜ਼ਿਆਦਾ ਚੰਗੀ ਵੈੜ ਆ।
ਸੀਲ ਤੇ ਵੀਰ ਜੀ, ਸੀਲ ਤੇ ਸੀਲ ਵੀਰ ਜੀ ਆ ਵੇਖਿਆ ਵੀ ਬਹੁਤ ਆ, ਭਾਵੇਂ ਕ੍ਰੋਸ ਹੀ ਆ ਨਾ, ਸੀਲ ਵਾਲੀ ਇਹਦੀ ਕੋਈ ਗੱਲਬਾਤ, ਬਹੁਤ ਜ਼ਿਆਦਾ ਸੀਲ ਹੈ, ਕੋਈ ਰੱਸੀ ਪਾ ਕੇ ਨੀ ਚੋਣੀ, ਇਦਾਂ ਚੋਣੀ।
ਫੋਨ ਬਾਕੀ ਤੁਸੀਂ ਵੀਰ ਨੂੰ ਲਾ ਲਿਓ ਜੀ। ਕਿਆ ਇਹ ਵੀ ਸੂਈ ਆ ਵੀਰੇ?
ਸੂਈ ਹੈ ਵੀਰ ਜੀ, ਇਹਦਾ ਬੱਚਾ ਹਾਂਜੀ ਹਾਂਜੀ।
ਅੱਛਾ, ਇਹ ਉਹ ਵੱਛਾ ਆ ਗਿਆ ਹਨਾ? ਠੀਕ ਹੈ, ਤਾਜੀ ਹੈ ਇਹ ਵੀ।
ਇਹ ਵੀ ਇਹਨੇ ਵੀਰ ਜੀ ਅੱਜ ਆਪਾਂ ਬੋਲੇ ਤਾਂ ਨਹੀਂ ਕਹਿਣੀ, ਇਹ ਦੁੱਧ ਪੱਕਾ ਵਾ ਸਤਾਰਾਂ ਅਠਾਰਾਂ ਕਿਲੋ ਦੁੱਧ ਆ, ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਪੱਕਾ ਲੀਟਰ ਵਾਲਾ, ਭਾਵੇਂ ਜਿੱਦਾਂ ਮਰਜੀ ਚਾਰ ਟਾਈਮ ਪੰਜ ਟਾਈਮ ਚੋਵੇ, ਤਸੱਲੀ ਕਰੇ, ਕੋਈ ਗੱਲ ਨਹੀਂ।
ਹਾਂਜੀ, ਸਤਾਰਾਂ ਕਿਲੋ। ਕੀ ਬਾਤ, ਬੋਦੀ ਵਾਲੀ ਆ ਗਈ ਹਨਾ?
ਹਾਂਜੀ ਤੇ ਇਹ ਹਾਂਜੀ ਇਹ ਵੀ ਜੀ ਸੂਈ ਆਪਣੀ ਅੱਜ ਤੋਂ ਅੱਠ ਨੌ ਦਿਨਾਂ ਦੀ ਸੂਈ ਆ। ਇਹ ਨਹੀਂ ਕਹਿਣਾ ਕਿ ਬੋਲੇ ਤੇ ਨਹੀਂ ਕਹਿ ਕੇ ਹੁੰਦੇ ਨਹੀਂ, ਗਲਤ ਗੱਲ ਨਹੀਂ ਕਰਨਾ ਕਰਨੀ।
ਹਾਂ, ਅੱਠ ਨਹੀਂ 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 ਬਿਲਕੁਲ ਬਿਲਕੁਲ। ਆ ਬੱਚਾ ਵੀਰੇ, ਉਹ ਚੈੱਕ ਕਰ ਲਓ। ਬਿਲਕੁਲ ਬਿਲਕੁਲ।
ਡੰਗਰ ਆ ਮੰਨ ਲਓ ਕਿ ਜਿੱਥੇ ਜਾਣਾ ਵੇਖ ਹੀ ਜਾਣਾ ਵਾ, ਕਿਸੇ ਦੀ ਜਿਹੜੀ ਗੱਲ ਬਾਅਦ ਵਿੱਚ ਅਗਲਾ ਕਵੇ ਯਾਰ ਤੁਸੀਂ ਏਦਾਂ ਬੋਲਾ ਕਿਹਾ ਸੀ ਦੁੱਧ ਨਿਕਲਿਆ, ਤੇ ਦੁੱਧ ਵਾਲੀ ਦੁੱਧ ਦੱਸੋ, ਬੋਲੇ ਬੋਲਾ ਦੱਸੋ।
ਖੋਲੋ ਵੀਰ ਜੀ। ਬਿਲਕੁਲ ਬਿਲਕੁਲ। ਹਾਂ, ਨਹੀਂ ਬਿਲਕੁਲ ਬਿਲਕੁਲ
ਬਾਕੀ ਬਹੁਤ ਸੋਹਣੀ ਆ, ਗਰਮੀ ਠੰਡ ਦੀ ਪਰਵਾਹ ਨਹੀਂ ਕਰਨ ਵਾਲੀ, ਕੰਪੈਕਟ ਲੈ ਵੀ ਜਿੰਨੀ ਹੈਗੀ ਐ ਸਾਫ ਸੁਥਰੀ ਪੂਰੀ, ਬਹੁਤ ਜ਼ਿਆਦਾ ਚੰਗੀ ਵੱਛੀ,
ਬਿਲਕੁਲ। ਵੇਖੋ ਵੀਰੇ, ਫੇਸ ਕੁਆਲਿਟੀ ਵੈੜ ਦੀ, ਥਣ ਦੀ ਕੁਆਲਿਟੀ, ਚਵਾਈ ਵਾਲਾ ਥਣ ਲੱਗਿਆ ਬੜਾ ਪਿਆਰਾ, ਤਾਂ ਬਹੁਤ ਚੰਗੀ ਵੈੜ।
ਬਹੁਤ ਸੋਹਣੀ ਚਵਾਈ ਆ। ਅੱਖਾਂ ਭਾਵੇਂ ਬੱਚਾ ਖੜ ਕੇ ਚਵਾਈ ਵੀ ਹੱਥ ਧਾਰਾ ਮਾਰ ਦੇਣੇ, ਐ ਸੀਲ ਠੰਡੀ ਫੁੱਲ ਵੀਰ ਜੀ,
ਅੱਛਾ, ਕੀ ਬਾਤ ਹੈ ਵੀਰੇ। ਸ਼ਾਮ ਤਾਈਂ ਤਾਂ ਫਿਰ ਕਾਫੀ ਤਿਆਰ ਹੋ ਜਾਂਦੇ ਪਸ਼ੂ।
ਪੂਰੀ ਫੁੱਲ ਵੀਰ ਜੀ। ਨੇ ਬਾਹਰ ਨਿਕਲ ਮੈਂ ਕਹਿੰਦਾ ਕਿ ਕੋਈ ਸੋਲਾਂ ਕਿਲੋ ਦੀ ਭਾਵੇਂ ਧਾਰ ਬਣਾ ਮਾਰੇ, ਜੇ ਕੋਈ ਇਹਦਾ ਕੰਪਲੇਂਟ ਆਊਗੀ ਤਾਂ ਆਪਾਂ ਆਖਾਂਗੇ ਵੀ ਹਾਂ ਠੀਕ ਹੈ, ਆਪਾਂ ਦੇਣਦਾਰ ਹੋਵਾਂਗੇ।
ਹਾਂਜੀ, ਠੀਕ ਆ ਜੀ। ਤੇ ਵੇਖੋ ਵੀਰੇ, ਇਹ ਟਾਈਮ ਥੋੜਾ ਵਾ ਸਵੇਰ ਦਾ ਆ, ਸ਼ਾਮ ਤਾਈਂ ਕਾਫੀ ਤਿਆਰ ਹੋਊ।
ਹਾਂਜੀ ਹਾਂਜੀ। ਚਲੋ ਦੁੱਧ ਅਠਾਰਾਂ ਕਿਲੋ ਉਸ ਹਿਸਾਬ ਨਾਲ, ਪਰ ਸੋਲਾਂ ਕਿਲੋ ਅਸੀਂ ਕਹਿੰਦੇ ਕੋਈ ਭਾਵੇਂ ਧਾਰ ਨਾ ਮਾਰੇ, ਬਾਕੀ ਦੋ ਟਾਈਮ ਚਾਰ ਟਾਈਮ ਚੋਵੇ, ਕੋਈ ਗੱਲ ਆ ਮਨ ਆਪਾਂ ਨੇ ਪੈਸੇ ਦੇਣੇ ਆ, ਕੋਈ ਗੱਲ ਨਹੀਂ ਆ।
ਹਾਂ ਬਿਲਕੁਲ ਬਿਲਕੁਲ।
ਹਾਂਜੀ।
ਤਾਂ ਵੇਖੋ ਵੀਰੇ, ਮੁੱਲ ਵੀਰੇ ਇਹਦਾ?
ਇਹਦਾ ਮੁੱਲ ਵੀਰ ਜੀ ਪੈਂਹਠ ਹਜ਼ਾਰ ਕਰਦੇ ਆ।
ਇਹ ਪੈਂਹਠ ਦੀ, ਉਹ ਚੋਂ ਮਾਨਤਨ ਹੋ ਜੂ।
ਹਾਂਜੀ। ਦੋ ਛੱਡ ਦਈਏ ਵੀਰ ਜੀ,
ਤਿੰਨ ਛੱਡੀਏ ਬਾਹਠ ਹਜ਼ਾਰ ਦੀ ਵੀਰੇ,
ਸੱਠ ਹਜ਼ਾਰ ਦੀ ਵੀਰ ਜੀ ਦੇ ਦੇਈਏ।
ਸੱਠ ਦੀ।
ਹਾਂਜੀ।
ਕੋਈ ਫੋਨ ਲਾ ਲੇ, ਸੋਲਾਂ ਸਤਾਰਾਂ ਕਿਲੋ ਦੁੱਧ ਆ ਵੀਰਿਓ, ਤਾਂ ਸਵੇਰ ਦਾ ਸਮਾਂ, ਸ਼ਾਮ ਤਾਈਂ।
ਲਾ ਲੈ ਵੀਰ ਜੀ, ਬਾਕੀ ਫੁੱਲ ਤਿਆਰ ਹੈ ਦੁੱਧ, ਦੋ ਟਾਈਮ ਚੋਲੇ। ਅਜੇ ਤੁਸੀਂ ਆਹ ਵੇਖੋ, ਆਪਾਂ ਫੋਨ ਤੋਂ ਇੱਕ ਇਹ ਹੋਏਗੀ ਹਨਾ, ਅਜੇ ਸਾਡੇ ਆਪ ਟਾਈਮ ਵੇਖ ਲਓ, ਸਵੇਰੇ ਛੇ ਵਜੇ ਦੀ ਚਵਾਈ ਆ।
ਹਾਂ ਸਾ ਹਾਂ ਬਿਲਕੁਲ ਬਿਲਕੁਲ, ਸਾਢੇ ਬਾਰਾਂ ਦੇ ਕਰੀਬ ਹੁੰਦੇ ਆ ਜੇ, ਬਾਰਾਂ ਤੋਂ ਤਾਂ ਹੋਇਆ ਟਾਈਮ।
ਹਾਂਜੀ ਹਾਂਜੀ। ਬਾਰਾਂ ਵੀਹ ਹੋਏ ਆ ਸਨ।
ਬਿਲਕੁਲ।
ਹਾਂਜੀ। ਤੇ ਫੋਨ ਲਾ ਲੇ ਕੋਈ ਚੋ ਟਾਈਮ ਚੋਵੇ, ਭਾਵੇਂ ਸੌਦਾ ਕਰਕੇ ਸਾਈ ਬਿਆਨਾ ਪਾ ਕੇ ਵੀਡੀਓ ਕਾਲ ਦੇ ਵਿੱਚ ਵਾਲੇ, ਤਾਂ ਵੀ ਕੋਈ ਡਰ ਡੋਕਰ ਨਹੀਂ ਆਪਾਂ ਨੂੰ ਦੋ ਟਾਈਮ ਚੋਵੇ।
ਤਾਂ ਵੀਰਿਓ ਫੋਨ ਤੋਂ ਹੀ ਲਾ ਲਿਓ ਵੀਰ ਨੂੰ। ਸੱਠ ਹਜ਼ਾਰ ਦੀ ਵੀਰੇ ਹੁਣ ਤਾਂ ਉਹ ਫੋਨ ਲਾ ਲੇ ਹਨਾ।
ਸੱਠ ਹਜ਼ਾਰ ਦੇ ਦਾਂਗੇ ਵੀਰ ਜੀ, ਹੋਰ ਕੋਈ ਚਲੋ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ, ਕਰਦਾ ਤਾਂ ਆਪਣਾ ਮੈਂ ਮੋੜਨਾ ਨਹੀਂ ਕਿਸੇ ਨੂੰ ਵੀ, ਦੇ ਕੇ ਭੇਜਾਂਗੇ।
ਠੀਕ ਹੈ ਜੀ, ਬਿਲਕੁਲ। ਹਾਂ ਵੀਰੇ, ਅੱਗੇ ਅੱਗੇ।
ਬਾਕੀ ਦੁੱਧ ਦੀ ਗਰੰਟੀ, ਇਹ ਨਾ ਕੋਈ ਜਾਣੇ ਵੀ ਕੱਦ ਛੋਟਾ ਵਾ, ਇਹ ਜਰਸੀ ਮਿਕਸ ਦੇ ਵਿੱਚ ਆ, ਕੱਦ ਏਡਾ ਕੁ ਹੋਣਾ ਇਹਦਾ, ਕਿਉਂ ਐਚ ਐਫ ਨਾਲ ਕੰਪੇਅਰ ਨਹੀਂ ਹੋਣਾ, ਵੇਖਣ ਵਾਲੇ ਨਾ ਕੋਈ ਛੋਟੀ ਲੱਗਦੀ ਹੈ।
ਹਾਂਜੀ ਹਾਂਜੀ ਹਾਂਜੀ। ਨਹੀਂ, ਕੱਦ ਸੋਹਣਾ।
ਹਾਂਜੀ ਨਹੀਂ ਨਹੀਂ ਇੱਕ ਗੱਲ ਆ, ਤੇ ਬਾਕੀ ਤੁਹਾਨੂੰ ਪਤਾ ਵੀ ਉਹ ਥਾਂ ਭਾਅ ਵੀ ਸੋਹਣਾ, ਦੁੱਧ ਵੀ ਸੋਹਣਾ ਵਾ।
ਹਾਂ ਬਿਲਕੁਲ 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 ਬਿਲਕੁਲ।
ਅੱਗੇ ਜਾਣੇ ਮੰਨ ਲਓ ਦੁੱਧ ਮੂੰਹ ਚ ਹੁੰਦਾ, ਇਹ ਗਾਂ ਥੱਲੇ ਹੋਊਗਾ ਦੁੱਧ, ਮੂੰਹ ਚ ਕਹਿਣਾ ਸੌਖਾ ਦੁੱਧ ਨਾ, ਪਰ ਇਹ ਗਾਂ ਥੱਲੇ ਹੋਊਗਾ ਦੁੱਧ।
ਨਹੀਂ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਠੀਕ ਹੈ ਵੀਰੇ, ਠੀਕ ਹੈ।
ਹਾਂਜੀ
ਤਾਂ ਵੇਖੋ ਵੀਰੇ, ਸਾਫ ਸੁਥਰਾ ਕੰਮ ਆ ਵੀਰ ਦਾ, ਬਾਕੀ ਸੋਹਣੀ ਵੈੜ ਆ, ਰੇਟ ਜਾਇਜ਼ ਹੈ ਸੱਠ ਹਜ਼ਾਰ।
ਹਾਂਜੀ।
ਹਾਂ ਵੀਰੇ, ਅਗਲੇ ਬੰਨੇ ਬਰੀਡ ਵੈੜ ਹੈਗੀ ਫੁੱਲ।
ਇਹ ਵੀ ਜੀ ਫੁੱਲ ਵੱਛੀ ਵੱਡੀ ਆ, ਦਿਨ ਖੜਦੀ ਏ ਦਸ ਤੋਂ ਬਾਰਾਂ, ਆਪਾਂ ਪਹਿਲਾਂ ਵੀ ਇਹ ਗੱਲ ਦੱਸੀ ਆ। ਬਾਕੀ ਕੱਦ ਕਾਠ ਵੇਲੇ ਚਮਕ ਦਮਕ ਵੇਲੇ ਫਾਰਮ 'ਚ ਵੱਛੀ ਲਈ ਆ, ਤੇ ਇਹ ਡਰਦੀ ਆ, ਗਰਮ ਨਹੀਂ ਆ ਵੱਛੀ, ਡਰਦੀ ਆ, ਬਸ ਡਰਦੀ ਆ।
ਹਾਂਜੀ, ਦਸ ਤੋਂ ਬਾਅਦ। ਅੱਛਾ ਜੀ।
ਲੱਤ ਮਾਰਨ ਇਹਨੂੰ ਪਤਾ ਨਹੀਂ, ਆ ਵੇਖੋ ਵੀ ਲੱਤ ਕਿਹਨੂੰ ਮਾਰਨੀ ਆ, ਵੇਖੋ ਲੱਤ ਮਾਰਨ ਵਾਲੀ ਹੋਵੇ ਤੇ ਲੱਗ ਆਉਂਦਾ ਸਿਰਫ ਡਰਦੀ, ਕਾਲ ਪੈਂਦੀ ਕਿਉਂਕਿ ਰੱਸਾ ਨਹੀਂ ਤੇ ਪਿਆ, ਤੇ ਇਹਨੇ ਵੱਛੀ ਨੇ ਥੋੜਾ ਖਾਧਾ ਵੀ ਘੱਟ ਆ, ਚਾਰ ਚੂਰ ਖਾਂਦੀ ਆਈ ਆ, ਤੇ ਸਟਾਲਿਨ ਥੋੜਾ ਘੱਟ ਮੰਨਿਆ ਉਹਨੇ।
ਹਾਂ, ਕੈਮਰੇ ਤੋਂ ਘਾਬਰ ਦੇ। ਹਾਂ, ਬਰੀਡ ਆ। ਹਾਂਜੀ,
ਬਾਕੀ ਸੋਹਣੀ ਬੜੀ ਆ, ਦੋ ਦੰਦ ਆ ਵੀਰ ਜੀ।
ਬਰੀਡ ਬਹੁਤ ਆ ਵੀਰੇ। ਦੋ ਦੰਦ ਆ, ਵੱਡੀ ਵੈੜ ਆ ਵੀਰੇ।
ਕੀ ਬਾਤ ਹੈ ਜੀ, ਬਹੁਤ ਸ਼ਾਨਦਾਰ ਵੈੜ ਆ, ਪਲੀ ਜੁੜੀ ਬਹੁਤ ਆ ਵੀਰਿਓ, ਕੱਦ ਕਾਠਾ, ਲੰਮੀ ਬੇਲ ਆ।
ਵੇਖੋ ਜੀ ਫੇਸ ਮੈਂ ਕਹਿੰਦਾ ਜੀ ਫੁੱਲ ਚਮਕ ਦਮਕ, ਦੁੱਧ ਵੀ ਪੰਜੀ ਕਿਲੋ ਦੇ ਦੂਗੀ ਵੱਛੀ, ਮੌਸਮ ਚੰਗੇ ਸੋਹਣੀ ਆ।
ਕੀ ਬਾਤ ਹੈ, ਪੱਚੀ ਕਿਲੋ, ਮੌਸਮ ਚੰਗੇ ਸੀ।
ਇਹਦੇ ਖੁਸ਼ੀ ਚੜਦੀ ਹੈ ਖੁੱਲੀ ਛੱਡੀਏ ਤੇ ਵੇਖਿਓ ਕਿਦਾਂ, ਵੇਖੋ ਕਹਿੰਦੇ ਵੀ ਖੁੱਲੀ ਛੱਡਿਆ, ਕਹਿੰਦੇ ਤਾਂ ਤੁਹਾਨੂੰ ਭੱਲੀਆਂ ਛੱਡੀਆਂ ਖੁੱਲੀਆਂ।
ਬਿਲਕੁਲ, ਕੀ ਬਾਤ ਹੈ ਜੀ। ਹਾਂ, ਖੁੱਲੀਆਂ ਰਹਿੰਦੀਆਂ ਨਾ।
ਹਾਂਜੀ,
ਬਹੁਤ ਸੋਹਣੀ ਵੈੜ ਆ ਵੀਰਿਓ, ਵੱਡੀ ਵੈੜ ਆ, ਜਿਨ੍ਹਾਂ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਫੁੱਲ ਵੱਡੀ ਵੈੜ। ਤਾਂ ਨਵਾਂ ਪਸ਼ੂ ਆ ਵੀਰੋ, ਕੋਈ ਚਾਰ ਪੰਜ ਸੂਏ ਚ ਹੋਵੇ।
ਬਾਕੀ ਇਹ ਵੀ ਮਿਲਣੀਆਂ ਵੀਰ ਜੀ, ਫੇਰ ਉਹ ਗੱਲ ਕਿ ਇੱਥੋਂ ਹੀ ਭਾਜ ਮਿਲਣੀਆਂ ਵਾ, ਲੋਕ ਬੜਾ ਮੁੱਲ ਕਰਦੇ ਆ।
ਥਣ ਵੀ ਬੜਾ ਪਿਆਰਾ ਕਰਦੀ ਹੁੰਦੀ ਵੈੜ ਹਨਾ, ਚਵਾਈ ਵਾਲਾ ਥਣ।
ਥਾਣ ਥਾਣ ਬਹੁਤ ਸਪੈਸ਼ਲ, ਇਹ ਫੁੱਟ ਫੁੱਟ ਵੱਛੀ ਗਾਂਹ ਪਛਾਂ ਜਾਣੀ ਵੀਰ ਜੀ, ਬਾਬੇ ਬੁੱਢੇ ਸਾਹਿਬ ਦੀ ਕਿਰਪਾ ਜਿਹੜੀ ਬਾਬੇ ਤੇਗ ਬਹਾਦਰ ਸਾਹਿਬ ਦੀ।
ਬਿਲਕੁਲ
ਵੇਖਿਓ ਵੱਛੀ ਕਿੱਧਰ ਨੂੰ ਬਣਦੀ ਹੈ।
ਬਿਲਕੁਲ, ਨਹੀਂ ਸੋਹਣੀ ਵੈੜ ਆ ਵੀਰ। ਇਹ ਵੀਰੇ ਇਹਦਾ ਇਹਦਾ ਮੁੱਲ?
ਬਾਕੀ ਫੁੱਲ ਵੱਡੀਆਂ ਉਹ ਦੋ ਰਹਿਣਾ ਕੰਨ ਚੱਕੀਆਂ ਵੇਖ ਲਓ, ਉਹਨਾਂ ਜਿੱਡੀ ਆ।
ਹਾਂ, ਵੱਡੀ ਵੱਡੀ ਵੈੜ ਆ,
ਪਹਿਲਾਂ ਨਾ ਵੀ ਦੂਜੇ ਸੂਏ ਆਏ ਉਧਰ ਕੀ ਚੀਜ਼ ਬਣ ਜੂਗੀ।
ਦੂਜੇ ਸੂਏ ਨੂੰ ਤਾਂ ਬਹੁਤ ਬਣੂ ਵੈੜ ਇਹ।
ਹਾਂਜੀ ਹਾਂਜੀ,
ਮੁੱਲ ਵੀਰੇ ਇਹਦਾ?
ਮੁੱਲ ਵਿੱਚ ਭਾਵੇਂ ਲੱਖ ਕਰ ਲਈਏ ਤਾਂ ਵੀ ਨਹੀਂ ਕੋਈ ਗੱਲ, ਪਚਾਨਵੇਂ ਹਜ਼ਾਰ ਦੀ ਦੇ ਦਈਏ,
ਹਾਂਜੀ, ਠੀਕ ਆ। ਇਹ ਸਾਂਭ ਦਸ ਦਿਨ ਪੈ ਜਾਣੀ ਕਿਸੇ ਵੀਰੇ ਨੂੰ ਹਨਾ।
ਬਾਨਵੇਂ ਦੀ ਦੇ ਦਿਓ ਸ਼ਾਹ ਜੀ, ਉਹ ਦੱਸੋ
ਪੂਰੇ ਨੱਬੇ ਦੀ ਵੀਰੇ।
ਪੂਰੇ ਨੱਬੇ ਤੇ ਕਹਿਤਾ, ਪੂਰੇ ਨੱਬੇ ਦੇ ਦਿਓ, ਹੋਰ ਹੀ ਦੋ ਘੱਟ ਦੇ ਦਾਂਗੇ, ਅਠਾਸੀ ਹਜ਼ਾਰ ਦੇ ਦਾਂਗੇ।
ਹਾਂਜੀ, ਹਨਾ, ਅਠਾਸੀ ਦੀ। ਬਾਕੀ ਕੋਈ ਫੋਨ ਲਾ ਲੇ ਹਨਾ।
ਹਾਂਜੀ, ਬਾਕੀ ਇਹ ਵੀ ਕੋਈ ਦਊ ਨਾ ਇਹਨਾਂ ਦੀ ਮੱਛੀ, ਇਹ ਵੀ ਗੱਲ ਹੈਗੀ ਜੇ।
ਬਿਲਕੁਲ ਬਿਲਕੁਲ ਜੀ। ਤਾਂ ਵੇਖੋ ਵੀਰਿਓ, ਅਠਾਸੀ ਹਜ਼ਾਰ ਦੀ ਫੁੱਲ ਬਰੀਡ ਆ।
ਫੁੱਲ ਬਰੀਡ ਫੁੱਲ ਕੁਆਲਿਟੀ, ਲੱਖ ਦੇ ਵਿੱਚ ਉਹਦਾ ਖਾਂਦੇ ਨੇ ਮੱਛੀਆਂ ਤੇ ਸਾਂਭੀਏ ਘਰ ਪਾ ਲਈਏ ਤੇ ਸਾਡੇ ਲੱਗ ਬੰਦੇ ਨੇ ਪਾਲੀ ਸੱਠ ਹਜ਼ਾਰ ਦੁੱਧ ਹੀ ਪਿਆ ਨੇ ਜੇ ਫੀਡਾਂ ਵੱਖਰੀਆਂ ਵਾ, ਕਿਉਂਕਿ ਖਾ ਕੇ ਬਣਦੀਆਂ ਇਹ ਚੀਜ਼ਾਂ।
ਬਿਲਕੁਲ, ਲਹੂ ਵਾਲੀ ਵੈੜ ਆ। ਬਿਲਕੁਲ, ਪਲੀ ਜੁੜੀ ਆ ਹਨਾ, ਖਾ ਕੇ ਬਣਦੀਆਂ ਵੀਰੇ, ਫੁੱਲ ਬਰੀਡ ਆ ਵੀਰਿਓ।
ਹਾਂਜੀ ਹਾਂਜੀ ਹਾਂਜੀ, ਇਹ ਜਿਹਨੂੰ ਸਾਰਿਆਂ ਨੇ ਲੈਣੀ ਆ।
ਤਾਂ ਬਿਲਕੁਲ ਕੁਆਲਿਟੀ ਆ ਜੀ।
ਹਾਂਜੀ ਹਾਂਜੀ
ਤਾਂ ਚੰਗਾ ਪਸ਼ੂ ਜਿਹੜੇ ਵੀਰਾਂ ਦੀ ਡਿਮਾਂਡ ਹੁੰਦੀ ਆ, ਤਾਂ ਅਠਾਸੀ ਦੀ। ਠੀਕ ਆ।
ਹਾਂਜੀ,
ਤਿੰਨ ਪਸ਼ੂ ਆ ਵੀਰੇ ਵੀਰੇ ਕੋਲੇ, ਤਿੰਨ ਦੇ ਤਿੰਨ ਬਹੁਤ ਚੰਗੇ ਟੌਪ ਕਲਾਸ ਆ ਵੀਰੇ। ਫੋਨ ਤੁਸੀਂ ਲਾ ਲਿਓ ਜੀ, ਚੰਗੇ ਰਿਕਾਰਡ ਵਾਲੇ ਆ। ਤਾਂ ਬਾਕੀ ਇਹੋ ਬੇਨਤੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ ਪਿੰਡ।
ਐਡਰੈਸ ਵਿੱਚ ਜੀ ਪਿੰਡ ਚੋਗਾਵਾਂ ਰੂਪੋ ਵਾਲੀ, ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕਥਨਗਰ ਬਟਾਲਾ ਰੋਡ, ਪਠਾਨਕੋਟ ਹਾਈਵੇ ਤੇ ਟੂਲ ਟੈਕਸ ਤੋਂ ਤਿੰਨ ਕਿਲੋਮੀਟਰ ਹੈ, ਮੰਨ ਲਓ ਇੱਧਰੋਂ ਆਵੇ।
ਹਾਂਜੀ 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 ਹਾਂਜੀ,
ਹਾਂਜੀ, ਤੇ ਕਥਨਗਰ ਤਿੰਨ ਕਿਲੋਮੀਟਰ ਹੈ ਆਪਣਾ ਇੱਥੋਂ ਪਿੰਡ ਚੋਗਾਵਾਂ ਰੂਪੋ ਵਾਲੀ।
ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਵੀਰ ਜੀ ਬਾਹਠ ਅੱਸੀ ਚੌਂਹਠ ਛੱਤੀ ਸੱਤਰ।
ਫੋਨ ਨੰਬਰ ਵੀਰ ਜੀ? ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।